ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਚਰਨਜੀਤ ਜੋਸ਼ੀ। ਕਾਂਗਰਸ ਪਾਰਟੀ ਵੱਲੋਂ ਅੱਜ ਪਟਿਆਲਾ ਦੇ ਵਿੱਚ ਚੋਣ ਮੁਹਿੰਮ ਦਾ ਆਗਾਜ਼ ਕੀਤਾ ਜਾ ਰਿਹਾ ਹੈ। ਪਟਿਆਲਾ ਦਿਹਾਤੀ ਦੇ ਵਿੱਚ ਅੱਜ ਜਿਹੜੇ ਕਿ ਹਲਕਾ ਇੰਚਾਰਜ ਨੇ ਇਹਨਾਂ ਦੇ ਪੰਜਾਬ ਯੂਥ ਕਾਂਗਰਸ ਦੇ ਮੋਹਿਤ ਮਹਿੰਦਰਾ ਦੀ ਅਗਵਾਈ ਦੇ ਵਿੱਚ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਪਾਰਟੀ ਦੇ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਔਰ ਮੋਹਿਤ ਮਹਿੰਦਰਾ, ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਉਹ ਵੀ ਆਏ ਸਾਡੇ ਨਾਲ। ਕਾਂਗਰਸ ਦੇ ਕੁਝ ਵਰਕਰ, ਅਸੀਂ ਵੀ ਗੱਲ ਕਰਦੇ ਹਾਂ ਔਰ ਪੁੱਛਦੇ ਹਾਂ ਇਹਨਾਂ ਤੋਂ ਕਿ ਕਿਹੜਾ ਕੀ ਪ੍ਰੋਗਰਾਮ। ਹਾਂਜੀ ਸਰ, ਇਲੈਕਸ਼ਨ ਚੱਲ ਪਈ ਜੀ, ਅੱਜ ਪਹਿਲੀ ਵਾਰ ਚੋਣ ਆਗਾਜ਼ ਕਰਨ ਜਾ ਰਹੇ ਹੋ, ਕਿਵੇਂ ਦਾ ਲੱਗ ਰਿਹਾ? ਪਾਰਟੀ ਪ੍ਰਧਾਨ ਵੀ ਆ ਰਹੇ ਆ, ਮੁਕਾਬਲੇ ਇਸ ਵਾਰ ਚਾਰ ਹੈ, ਪਾਰਟੀਆਂ ਚਾਰ ਹੈ, ਕਿਵੇਂ ਦੇਖਦੇ ਹੋ ਉਮੀਦਵਾਰ ਦੇ?
ਉਮੀਦਵਾਰ ਡਾਕਟਰ ਗਾਂਧੀ ਜੀ ਨੇ ਬਹੁਤ ਵਧੀਆ ਕੈਂਡੀਡੇਟ ਦਿੱਤਾ ਕਾਂਗਰਸ ਆਈ ਨੇ। ਸਾਨੂੰ ਸਾਡੀ ਯਕੀਨ ਜਿੱਤ ਦਾ ਪੂਰਾ ਪੂਰਾ ਯਕੀਨ ਹੈ, ਕਿਉਂਕਿ ਇੰਨਾ ਸਾਫ਼ ਸੁਥਰੇ ਅਕਸ਼ ਵਾਲਾ ਕੋਈ ਕੈਂਡੀਡੇਟ ਨਹੀਂ ਗਿਆ, ਸਾਰੇ ਉਹਦੀ ਪਰ ਇਹ ਸਭ ਤੋਂ ਬੈਸਟ ਨੇ।
ਅੱਜ ਦਾ ਜਿਹੜਾ ਪ੍ਰੋਗਰਾਮ ਹੈ ਪਟਿਆਲਾ ਦਿਹਾਤੀ ਦਾ ਪ੍ਰੋਗਰਾਮ,
ਪਟਿਆਲਾ ਦਿਹਾਤੀ ਦਾ ਸ਼੍ਰੀ ਮੋਹਿਤ ਮਹਿੰਦਰਾ ਜੀ ਦੀ ਅਗਵਾਈ 'ਚ ਹੋ ਰਿਹਾ ਹੈਗਾ, ਉਸ ਦੇ ਵਿੱਚ ਨੇ ਸਾਰੇ ਵਰਕਰ।
ਸ਼ੁਕਲਾ ਜੀ, ਤੁਸੀਂ ਵੀ ਹੋ, ਕਿਵੇਂ ਦੇਖਦੇ ਹੋ, ਕਿਵੇਂ ਦੀ ਲੀਡ ਡਾਕਟਰ ਗਾਂਧੀ ਨੂੰ ਦਵਾਓਗੇ?
ਦੇਖੋ ਜੀ, ਇਸ ਸਾਲ ਦੀ ਜਿਹੜੀ ਇਲੈਕਸ਼ਨ ਹੈ ਲੋਕ ਸਭਾ ਦੀ, ਇਹ ਇੱਕ ਵੱਖਰੇ ਕਿਸਮ ਦੀ ਇਲੈਕਸ਼ਨ ਹੈ। ਇਹ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦੀ ਹੈ, ਦੇਸ਼ ਨੂੰ ਬਚਾਉਣ ਦੀ ਹੈ, ਨੌਜਵਾਨੀ ਨੂੰ ਬਚਾਉਣ ਲਈ ਇਲੈਕਸ਼ਨ ਹੈ। ਔਰ ਅੱਜ ਅਸੀਂ ਉਸ ਪਰਮਪਿਤਾ ਪਰਮਾਤਮਾ ਦਾ ਸਹਾਰਾ ਲੈ ਕੇ ਸ਼੍ਰੀ ਮੋਹਿਤ ਮਹਿੰਦਰਾ ਜੀ ਦੀ ਅਗਵਾਈ ਹੇਠ ਧਰਮਵੀਰ ਗਾਂਧੀ ਜੀ ਦੀ ਅੱਜ ਕੰਪੇਨ ਪਟਿਆਲਾ ਦਿਹਾਤੀ ਦੇ ਗੁਰਬਖਸ਼ ਕਲੋਨੀ ਤੋਂ ਸ਼ੁਰੂ ਕਰਨ ਲੱਗਿਆ। ਔਰ ਸਾਨੂੰ ਉਮੀਦ ਹੈ ਜਿੰਨਾ ਪਬਲਿਕ ਦੇ ਵਿੱਚ, ਕਾਂਗਰਸ ਵਰਕਰਾਂ ਦੇ ਵਿੱਚ ਉਤਸ਼ਾਹ ਹੈ ਔਰ ਬਹੁਤ ਅੱਛੀ ਲੀਡ ਦੇ ਨਾਲ ਔਰ ਇਹ ਜਿੱਤ ਪ੍ਰਾਪਤ ਕਰਨਗੇ ਗਾਂਧੀ ਜੀ।
ਸੋ ਬਿਲਕੁਲ ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਕਿ ਸਾਰੇ ਪਟਿਆਲਾ ਦਿਹਾਤੀ ਦੇ ਜਿਹੜੇ ਵਰਕਰ ਹੈਗੇ ਆ ਜਾਂ ਜਿਹੜੇ ਅਹੁਦੇਦਾਰ ਹੈ, ਦੇਖ ਰਹੇ ਹੋ ਜਿਹੜੇ ਕਿ ਰਾਜਾ ਵੜਿੰਗ, ਡਾਕਟਰ ਗਾਂਧੀ, ਧਰਮਵੀਰ ਗਾਂਧੀ ਦੇ ਹੱਕ ਦੇ ਵਿੱਚ ਇਹ ਜਿਹੜਾ ਕਿ ਰੋਡ ਸ਼ੋਅ ਕੀਤਾ ਜਾਣਾ, ਜਿਸ ਦੇ ਵਿੱਚ ਪਹਿਲੀ ਵਾਰ ਇਹ ਰੋਡ ਸ਼ੋਅ ਹੈ ਜਿਹੜਾ ਕਿ ਪਟਿਆਲਾ ਦਿਹਾਤੀ ਤੋਂ ਸਟਾਰਟ ਹੋਣਾ। ਤਸਵੀਰਾਂ ਵੀ ਦੇਖ ਰਹੇ ਹੋ ਤੁਸੀਂ, ਨੌਜਵਾਨ ਪੂਰੇ ਪੂਰੇ ਹੈਗੇ ਜਿਹੜੇ ਵਿੱਚ ਵਿੱਚ। ਹਾਂਜੀ, ਤੁਸੀਂ ਕਿਵੇਂ ਕਹੋਗੇ ਜਿਹੜਾ ਕਿ ਰੋਡ ਸ਼ੋਅ ਚੱਲ ਰਿਹਾ, ਡਾਕਟਰ ਗਾਂਧੀ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਅੱਜ ਦਾ ਜਿਹੜਾ ਇਹ ਰੋਡ ਸ਼ੋਅ ਹੋ ਰਿਹਾ ਹੈ, ਪੂਰੇ ਪਟਿਆਲੇ ਨੂੰ ਨਹੀਂ, ਪੂਰੇ ਪੰਜਾਬ ਨੂੰ ਇਹ ਦਿਖਾ ਰਿਹਾ ਵੀ ਕਾਂਗਰਸ ਪਾਰਟੀ ਜਿਹੜੀ ਪੂਰੇ ਹਿੰਦੁਸਤਾਨ ਦੇ ਵਿੱਚ 70-80 ਸਾਲ ਤੋਂ ਇਹ ਕਾਂਗਰਸ ਪਾਰਟੀ ਪੂਰੇ ਹਿੰਦੁਸਤਾਨ ਨੂੰ ਚਲਾ ਰਹੀ ਆ, ਤੇ ਅੱਜ ਉਹ ਸਮਾਂ ਫੇਰ ਆ, ਲੋਕਤੰਤਰ ਨੂੰ ਬਚਾਉਣ ਦਾ ਸਮਾਂ ਆ। ਜਿਹੜੇ ਸਾਡੇ ਰਾਜਾ ਵੜਿੰਗ ਜੀ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਡੇ ਪੰਜਾਬ ਯੂਥ ਦੇ ਪ੍ਰਧਾਨ ਸ਼੍ਰੀ ਮੋਹਿਤ ਮਹਿੰਦਰਾ ਜੀ ਦੀ ਅਗਵਾਈ ਹੇਠ ਇਹ ਸਾਡਾ ਯੂਥ ਉਰੇ ਮਾਰਚ ਕਰ ਰਿਹਾ, ਲੋਕਾਂ ਨੂੰ ਦਿਖਾਉਣ ਲਈ ਵੀ ਕਾਂਗਰਸ ਪਾਰਟੀ ਪਟਿਆਲੇ ਦੀ ਪੂਰੇ ਪੰਜਾਬ ਨੂੰ ਅੱਗੇ ਵਧਾ ਸਕਦੀ ਆ, ਨਾਲ ਲੈ ਕੇ ਚੱਲ ਸਕਦੀ ਆ।
ਸੋ ਬਿਲਕੁਲ ਤੁਹਾਨੂੰ ਤਸਵੀਰਾਂ ਵੀ ਅੱਗੇ ਅੱਗੇ ਦਿਖਾ ਰਹੇ ਹਾਂ ਕਿ ਗਾਂਧੀ ਨੂੰ ਕਿੰਨੀ ਕੁ ਵੋਟਾਂ ਨਾਲ ਜਿਤਾਓਗੇ?
ਬਹੁਤ ਵੱਡੇ ਬਹੁਮਤ ਨਾਲ ਜਿਤਾਵਾਂਗੇ। ਐਸਸੀ ਸੈੱਲ ਦਾ ਮੈਨੂੰ ਮੋਹਿਤ ਮਹਿੰਦਰਾ ਜੀ ਨੇ ਚੇਅਰਮੈਨ ਲਾਇਆ ਤੇ ਵੱਧ ਚੜ ਕੇ ਜਿਹੜੇ ਵੀ ਸਾਡੇ ਐਸਸੀ ਮਹੱਲੇ ਨੇ ਉੱਥੇ ਜਾ ਕੇ ਮੋਹਿਤ ਜੀ ਤੇ ਗਾਂਧੀ ਜੀ ਲਈ ਵੋਟਾਂ ਮੰਗ ਕੇ ਬਹੁਤ ਵੱਡੇ ਬਹੁਮਤ ਨਾਲ ਜਿਤਾ ਕੇ ਲੋਕ ਸਭਾ 'ਚ ਭੇਜਾਂਗੇ।
ਸੋ ਬਿਲਕੁਲ ਤੁਸੀਂ ਦੇਖ ਰਹੇ ਹੋ, ਤਸਵੀਰਾਂ ਦੇਖ ਰਹੇ ਹੋ, ਬਲਾਕ ਪ੍ਰਧਾਨ ਵੀ ਹੈਗੇ ਆ ਸਾਡੇ ਨਾਲ।
ਬਲਾਕ ਦੇ ਹਾਂ। ਤੁਸੀਂ ਦੱਸੋ, ਤੁਸੀਂ ਬਲਾਕ ਹੈ ਤੁਹਾਡਾ, ਕਿਵੇਂ ਦਾ ਚੱਲ ਰਿਹਾ?
ਸਾਰੇ ਮੇਰਾ ਬਿਸ਼ਨਗਰ ਬਲਾਕ ਹੈ ਤੇ ਸਾਡੀ ਇਹ ਇਸ ਬਲਾਕ ਦੇ ਵਿੱਚ ਪਹਿਲੀ ਜਿਹੜੀ ਡਾਕਟਰ ਸਾਹਿਬ ਦੀ ਲੋਕ ਮਿਲਣੀ ਹੈ, ਆਪਾਂ ਜਿਹਨੂੰ ਕਹੀਏ ਪੈਦਲ ਯਾਤਰਾ, ਸਾਡੇ ਮੇਨ ਬਾਜ਼ਾਰ ਪੈਂਦਾ ਗੁਰਬਖਸ਼ ਕਲੋਨੀ, ਗੁਰੂ ਨਾਨਕ ਨਗਰ, ਜੁਝਾਰ ਨਗਰ ਵਗੈਰਾ, ਜਿਹੜੀ ਵੀ ਕਲੋਨੀਆਂ ਪੈਂਦੀਆਂ ਨੇ, ਮੇਨ ਮਾਰਕੀਟ ਸਾਡੀ ਇਸ ਇਲਾਕੇ ਦੀ ਮੰਨੀ ਜਾਂਦੀ ਹੈ।
ਮਤਲਬ ਡਾਕਟਰ ਗਾਂਧੀ ਦੀ ਮੇਨ ਤੁਹਾਡੇ ਬਲਾਕ ਤੋਂ ਸਟਾਰਟ ਹੋ ਰਹੀ ਹੈ ਚੋਣ ਮੁਹਿੰਮ ਪਟਿਆਲਾ?
ਹਾਂਜੀ, ਅੱਜ ਚੋਣ ਕੰਪੇਨ ਦਾ ਪਹਿਲਾ ਦਿਨ ਆਪਾਂ ਮੰਨ ਕੇ ਚੱਲ ਸਕਦੇ ਹਾਂ, ਜੋ ਸਾਨੂੰ ਇਹ ਮੌਕਾ ਮਿਲਿਆ ਵੀ ਸਾਡੇ ਇੱਥੋਂ ਸ਼ੁਰੂਆਤ ਹੋ ਰਹੀ ਹੈ ਤੇ ਅੱਗੇ ਜਿੰਨੇ ਵੀ ਦੁਕਾਨਦਾਰ ਸਾਡੇ ਭਰਾ ਨੇ ਬਾਜ਼ਾਰ ਦੇ, ਉਹ ਡਾਕਟਰ ਸਾਹਿਬ ਦੇ ਸਵਾਗਤ ਕਰਨ ਦੇ ਲਈ ਪੱਬਾਂ ਭਾਰ ਨੇ, ਫੁੱਲਾਂ ਦੇ ਹਾਰ ਲੈ ਕੇ ਬੈਠੇ ਨੇ, ਮਿਠਾਈ ਦੇ ਡੱਬੇ ਲੈ ਕੇ ਬੈਠੇ ਨੇ।
ਉਮੀਦਵਾਰ ਬਹੁਤ ਹੈ, ਸਰਕਾਰ ਦਾ ਕੈਬਨਿਟ ਮੰਤਰੀ ਵੀ ਹੈ, ਪਰ ਜਿਹੜਾ ਪਟਿਆਲਾ ਦਿਹਾਤੀ ਹੈ ਇਹ ਕਾਂਗਰਸ ਦਾ ਗੜ੍ਹ ਮੰਨਿਆ ਜਾਂਦਾ ਹੈ। ਕਿਵੇਂ ਦੇਖਦੇ ਹੋ ਤੁਸੀਂ, ਵੋਟ ਭਾਰੀ ਲੀਡ ਨਾਲ ਜਾਏਗੀ?
ਸਰ ਬਿਲਕੁਲ ਤੁਸੀਂ ਠੀਕ ਹੈ, ਕਾਂਗਰਸ ਦਾ ਗੜ੍ਹ ਸੀ, ਹੈ ਤੇ ਰਹੇਗਾ। ਪਹਿਲੀ ਗੱਲ ਤਾਂ ਮੇਰਾ ਡਾਕਟਰ ਸਾਹਿਬ ਦਾ ਮੁਕਾਬਲਾ ਹੀ ਨਹੀਂ ਹੈ ਬਾਕੀ ਉਮੀਦਵਾਰਾਂ ਦੇ ਨਾਲ। ਡਾਕਟਰ ਸਾਹਿਬ ਕੰਮ ਕਰਕੇ ਵੋਟ ਮੰਗਣ ਆਏ ਨੇ। ਲੋਕ ਤਾਂ ਕਰੇ ਵੋਟ ਦਿਓ ਫੇਰ ਕੰਮ ਕਰਾਂਗੇ, ਉਹ ਕੰਮ ਕਰਕੇ, ਚਾਹੇ ਉਹ ਰੇਲਵੇ ਲਾਈਨ ਹੋਵੇ, ਚਾਹੇ ਪਾਸਪੋਰਟ ਆਫਿਸ ਹੋਵੇ। ਮੇਨ ਗੱਲ ਤਾਂ ਮੈਂ ਐਂਡ 'ਚ ਇਹੀ ਕਹੂੰਗਾ ਵੀ ਇਸ ਵਾਰ ਪੰਜਾਬ ਕਰੂਗਾ ਮੇਰਾ, ਕਾਂਗਰਸ ਜਿੱਤੂਗੀ 13 ਚੋਂ 13।
ਤਾਂ ਬਿਲਕੁਲ ਵੱਖੇ ਵੱਖੇ ਦਾਅਵੇ। ਢੋਲ ਦੇਖ ਰਹੇ ਹੋ ਤੁਸੀਂ, ਢੋਲ ਵੱਜ ਰਹੇ ਨੇ, ਕਿਉਂਕਿ ਜਿਹੜੀ ਵੋਟਾਂ ਦੀ ਮੰਗਣ ਦੀ ਹੈਗੀ ਆ ਚੋਣ ਮੁਹਿੰਮ ਦਾ ਆਗਾਜ਼ ਜਿਹੜਾ ਕਿ ਅੱਜ ਪਟਿਆਲਾ ਦਿਹਾਤੀ ਤੋਂ ਕੀਤਾ ਜਾਣਾ। ਰਾਜਾ ਵੜਿੰਗ, ਡਾਕਟਰ ਧਰਮਵੀਰ ਗਾਂਧੀ ਔਰ ਮੋਹਿਤ ਮਹਿੰਦਰਾ ਜਿਹੜੇ ਕਿ ਆ ਰਹੇ ਆ। ਤਸਵੀਰਾਂ ਦੇਖ ਰਹੇ ਹੋ ਤੁਸੀਂ, ਵਰਕਰਾਂ ਦੇ ਵਿੱਚ ਜਿਹੜਾ ਪੂਰਾ ਦਾ ਹੈ, ਕਿਉਂਕਿ ਪਟਿਆਲਾ ਦਿਹਾਤੀ ਤੋਂ ਹੀ ਡਾਕਟਰ ਧਰਮਵੀਰ ਗਾਂਧੀ ਦੀ ਚੋਣ ਮੁਹਿੰਮ ਜਿਹੜੀ ਕਿ ਆਗਾਜ਼ ਹੋ ਰਿਹਾ। ਤਸਵੀਰਾਂ ਦੇਖ ਰਹੇ ਹੋ ਤੁਸੀਂ।